ਅੱਜ punjab ਵਿੱਚ ਚਿੱਟਾ ਵਾੜ ਕੇ punjab ਦੀ ਨਸਲ ਨੂੰ ਖਤਮ ਕੀਤਾ ਜਾ ਰਿਹਾ ਹੈ। ਹਰ ਦੇਸ਼ ਵਿੱਚ ਸਿਰਫ ਪੰਜਾਬੀ ਹੀ ਨੌਜਵਾਨ ਕਿਉਂ ਮਰ ਰਹੇ ਨੇ? ਅਮਰੀਕਾ, ਕੈਨੇਡਾ ਵਰਗੇ ਦੇਸ਼ ਵਿੱਚ ਹਰ ਰੋਜ਼ ਖਬਰ ਪੜ੍ਹਨ ਸੁਣਨ ਨੂੰ ਮਿਲਦੀ ਹੈ ਕਿ ਅੱਜ ਵਿਦੇਸ਼ ਵਿੱਚ ਪੰਜਾਬੀ ਨੌਜਵਾਨ ਹਾਰਟ ਅਟੈਕ ਨਾਲ ਮੌਤ ਹੋ ਗਈ ਉਸਦੀ। ਕੀ ਸਭ ਨਹੀਂ ਜਾਣਦੇ ਕਿ ਕਿਸ ਤਰ੍ਹਾਂ ਮੌਤਾਂ ਹੋ ਰਹੀਆਂ ਹਨ? ਸਿਰਫ ਪੰਜਾਬੀਆਂ ਨੂੰ ਹੀ ਟਾਰਗੇਟ ਕਿਉਂ ਬਣਾਇਆ ਜਾ ਰਿਹਾ ਹੈ? ਇੱਕ ਪੰਜਾਬੀ ਕੌਮ ਹੀ ਅਜਿਹੀ ਕੌਮ ਹੈ ਜੋ ਹਰ ਮੁਸ਼ਕਲ ਘੜੀ ਦਾ ਡਟ ਕੇ ਮੁਕਾਬਲਾ ਕਰਦੀ ਹੈ ਤੇ ਜਿੱਤ ਦਾ ਮੋਰਚਾ ਫਤਿਹ ਕਰਦੀ ਹੈ, ਜਿਨ੍ਹਾਂ ਤੋਂ ਸਭੀ ਬਾਹਰੀ ਏਜੰਸੀਆਂ ਨੂੰ ਖਤਰਾ ਹੈ। ਇਸੇ ਲਈ ਉਹ ਸਾਡੇ punjab ਦੀ ਨੌਜਵਾਨ ਪੀੜ੍ਹੀ ਨੂੰ ਖਤਮ ਕਰਨ ਤੇ ਤੁਲੇ ਹੋਏ ਹਨ। ਇੱਕ ਪੰਜਾਬੀ ਕੌਮ ਹੀ ਹੈ ਜਿਹੜੀ ਸਿਰ ਚੁੱਕ ਕੇ ਉਹਨਾਂ ਦਾ ਮੁਕਾਬਲਾ ਕਰ ਸਕਦੀ ਹੈ। ਅੱਜ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਸਭ ਤੋਂ ਵੱਧ ਆਈ ਵੀ ਐਫ ਹਸਪਤਾਲ punjab ਵਿੱਚ ਹਨ ਅਤੇ ਉਹਨਾਂ ਵਿੱਚ ਸਭ ਤੋਂ ਵੱਧ ਡੋਨਰ ਜਿਹੜੇ ਨੇ ਉਹ ਪ੍ਰਵਾਸੀ ਹਨ, ਜਾਣੀ punjab ਤੋਂ ਆਏ ਬਾਹਰੀ ਲੋਕ। ਕਿਉਂਕਿ ਸਾਡੇ ਨੌਜਵਾਨਾਂ ਨੂੰ ਤਾਂ ਚਿੱਟਾ ਖਤਮ ਹੀ ਕਰਦਾ ਜਾ ਰਿਹਾ ਹੈ, ਉਹ ਇਸ ਲਾਇਕ ਰਹਿ ਨਹੀਂ ਰਹੇ, ਉਹ ਖਤਮ ਹੀ ਹੁੰਦੇ ਜਾ ਰਹੇ ਹਨ ਔਰ ਜੋ ਨੌਜਵਾਨ ਠੀਕ ਹਨ ਉਹ ਅੱਗੇ ਹੀ ਨਹੀਂ ਆਉਣਾ ਚਾਹੁੰਦੇ। ਹੁਣ ਤੋਂ ਮੇਰੇ ਵੀਰੋ, ਸਾਡੀ ਨਸਲ ਹੀ ਖਤਮ ਕੀਤੀ ਜਾ ਰਹੀ ਹੈ। ਮੇਰੀ ਦੋਵੇਂ ਹੱਥ ਜੋੜ ਕੇ ਬੇਨਤੀ ਹੈ ਮੇਰੇ ਭਰਾਵਾਂ ਨੂੰ ਕਿ ਹੰਭਲਾ ਮਾਰੋ, ਜਿਸ ਤਰ੍ਹਾਂ ਕਿ ਹੁਣ ਪਿੰਡੋਂ ਪਿੰਡੀ ਕਮੇਟੀਆਂ ਬਣ ਚੁੱਕੀਆਂ ਹਨ ਨਸ਼ੇ ਦੇ ਖਿਲਾਫ, ਇਸੇ ਤਰ੍ਹਾਂ ਤੁਸੀਂ ਵੀ ਹਿੰਮਤ ਕਰੋ ਕਿ ਤੁਸੀਂ ਇਸ ਚਿੱਟੇ ਦੇ ਜ਼ਹਿਰ ਤੋਂ ਬਾਹਰ ਨਿਕਲੋ, ਇਸ ਨੂੰ ਖਤਮ ਕਰਨ ਵਿੱਚ ਇੱਕ ਦੂਜੇ ਦੀ ਮਦਦ ਕਰੋ, ਨਾ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚੋ। ਜਦੋਂ ਪੰਜਾਬੀ ਕੌਮ ਹੀ ਨਾ ਰਹੀ ਤਾਂ ਕੀ ਕਰਨਾ ਬਾਬੇ ਨਾਨਕ ਦਾ ਲੰਗਰ ਲਾ ਕੇ। ਅੱਜ ਸਾਨੂੰ ਲੋੜ ਹੈ ਆਪਣੀ ਨਸਲ ਨੂੰ ਬਚਾਉਣ ਦੀ। ਮੈਂ ਆਪਣੇ ਨੌਜਵਾਨ ਯੂਥ ਨੂੰ ਬੇਨਤੀ ਕਰਦੀ ਹਾਂ, ਜਿਸ ਤਰ੍ਹਾਂ ਤੁਸੀਂ ਨੇ ਹਰ ਇੱਕ ਮੋਰਚਾ ਫਤਿਹ ਕੀਤਾ ਹੈ ਵੀਰੋ, ਹੁਣ ਤਾਂ ਸਾਡੀ ਨਸਲ ਤੇ ਗੱਲ ਆ ਪਈ ਹੈ। ਸਾਨੂੰ ਬਾਹਰੀ ਏਜੰਸੀਆਂ ਨੇ ਸਾਡੀ ਨਸਲ ਹੀ ਜਦੋਂ ਖਤਮ ਕਰ ਦਿੱਤੀ ਤਾਂ ਸਾਡੇ ਉੱਦਮ ਕੀ ਕਰਨਗੇ? ਮੈਂ ਬਹੁਤੀ ਸਿਆਣੀ ਨਹੀਂ, ਪਰ ਸਿਆਣਿਆਂ ਦੀ ਗੱਲਾਂ ਸੁਣ ਕੇ ਅੱਜ ਮੇਰਾ ਮਨ ਕੀਤਾ ਕਿ ਮੈਂ ਅੱਜ ਆਪਣੇ ਨੌਜਵਾਨ ਵੀਰਾਂ ਨੂੰ ਬੇਨਤੀ ਜ਼ਰੂਰ ਕਰਾਂ। ਅੱਜ ਇਹ ਬਾਹਰੀ ਏਜੰਸੀਆਂ ਸਾਡੇ ਨੌਜਵਾਨ ਵੀਰਾਂ, ਧੀਆਂ, ਪੁੱਤਰਾਂ ਦੀਆਂ ਨਸ਼ਿਆਂ ਵਿੱਚ ਧੁੱਤ ਉਹਨਾਂ ਦੀ ਵੀਡੀਓ ਬਣਾ ਕੇ ਸਾਨੂੰ ਇੱਕ ਅਜਿਹੀ ਤਰਸਯੋਗ ਹਾਲਤ ਵਿੱਚ ਪਹੁੰਚਾ ਦਿੱਤਾ ਹੈ। ਸਾਡਾ ਪੰਜਾਬੀ ਸੂਬਾ ਇੱਕ ਤਰਸਯੋਗ ਹਾਲਤ ਦੇ ਵਿੱਚ ਦਿਖਾਇਆ ਜਾਂਦਾ ਹੈ। ਮੈਂ ਬੇਨਤੀ ਕਰਦੀ ਹਾਂ ਮੇਰੇ ਵੀਰੋ, ਅੱਗੇ ਆਓ ਤੇ ਵਿਖਾ ਦਿਓ ਕਿ ਅੱਜ ਕਿ ਇੱਕ ਪੰਜਾਬੀ ਕੌਮ ਹੀ ਇੱਕ ਅਜਿਹੀ ਕੌਮ ਹੈ ਜੋ ਜ਼ੁਲਮ ਤੇ ਨੱਥ ਪਾ ਸਕਦੀ ਹੈ, ਕਿਉਂਕਿ ਇਸ ਕੌਮ ਨੂੰ ਸਾਡੇ ਗੁਰੂਆਂ ਪੀਰਾਂ ਦਾ ਥਾਪੜਾ ਹੈ। ਇਹ ਕੌਮ ਨਾ ਕਦੇ ਹਾਰੀ ਹੈ ਤੇ ਨਾ ਕਦੇ ਹਾਰੇਗੀ।